ਤੇ ਜੇ ਕੱਢ ਲਈਆਂ ਕੰਧਾਂ ਇਹਨੂੰ ਸਰਾਵਾ ਜਾਂ ਮੈਂ ਨਿੰਦਾ ਜੇ ਕੱਢ ਲਈਆਂ ਕੰਧਾਂ ਇਹਨੂੰ ਸਰਾਵਾ ਜਾਂ ਮੈਂ ਨਿੰਦਾ ਪਰ ਯਾਰੋ ਇੱਕ ਗੱਲ ਅੱਖ ਨਹੀਂ ਮੈਂ ਖਾਸ ਚਾਉਣਾ ਕੰਧਾ ਹੋਣ ਕੰਧਾ ਹੋਣ ਉੱਤੇ ਮੂਰਤਾਂ ਪਿਆਰੀਆਂ ਕੰਧਾ ਹੋਣ ਉੱਤੇ ਮੂਰਤਾਂ ਪਿਆਰੀਆਂ ਵੀ ਹੋਣ ਕੰਧਾ ਅੰਨੀਆਂ ਨਾ ਹੋਣ ਬੂਹੇ ਬਾਰੀਆਂ ਵੀ ਕੰਧਾ ਅੰਨੀਆਂ ਨਾ ਹੋਣ ਬੂਹੇ ਬਾਰੀਆਂ ਵੀ ਹੋਣ ਤੇ ਬੂਹੇ ਬਾਰੀਆਂ ਚੋਂ ਬੂਹੇ ਬਾਰੀਆਂ ਚੋਂ ਲੰਗ ਆਵੇ ਦੋਸਤੀ ਤੇ ਪਿਆਰ ਬੂਹੇ ਬਾਰੀਆਂ ਚੋਂ ਲੰਗ ਆਵੇ ਦੋਸਤੀ ਤੇ ਪਿਆਰ ਉਹ ਸਾਡਾ ਮੇਲਜੋਲ ਰਵੇ ਸਾਤਾ ਮੇਲ ਜੋ ਰਵੇ ਯਾਰੋ ਵਦੇ ਫਣ ਦੇ ਪਪਾ ਵਦੇ ਫਣ ਦੇ ਪਪਾ ਇਹ ਸੁਨੇਹਾ ਤਾਂ ਪੇ ਇਹ ਉਸ ਪਾਰਸ ਦਾ ਜੀ ਨੂੰ ਛੁੰਦਾ ਨਾ ਉਹਦੇ ਚ ਗੌਰਵ ਦਾ ਸੰਚਾਰ ਕਰਦਾ ਸਿੱਧੂ ਤੇ ਕੀ ਔਕਾਤ ਤੇ ਰੱਖ ਦੇਣਾ ਉਸ ਘਰ ਦਾ ਨੌਕਰ ਚਾਹਤ ਕਰਾਏ ਕੂਕ ਕਰ ਵਫਾਦਾਰੀ ਫੇਰ ਜਾ ਫੇਰ ਜਾ ਗੱਲ ਪੂਰੀ ਕਰ ਲੈ ਮੈਂ ਗੱਲ ਸਮੁੰਦਰ ਦੀ ਕਰਦਾ ਇਹਨੂੰ ਟੋਬੇ ਚ ਨਾ ਸਿੱਟੀ ਨਾ ਸਕੇ ਇਹ ਦੋ ਮੁਲਕਾਂ ਦੀ ਗੱਲ ਨਹੀਂ ਇਹ ਕੁੱਲ ਜਹਾਨ ਦੀ ਗੱਲ ਕਰਦਾ ਇਹ ਗੱਲ ਸਿਰਫ ਲੰਘੇ ਦੀ ਨਹੀਂ ਇਹ ਗੱਲ ਸਿਰਫ ਹਿੰਦੁਸਤਾਨ ਤੇ ਪਾਕਿਸਤਾਨ ਦੀ ਨਹੀਂ ਇਹ ਗੱਲ ਤੇ ਕੁੱਲ ਜਹਾਨ ਦੀ ਹੈ ਇਹ ਉਹ ਮੁਕੱਦਸ ਜਗ੍ਹਾ ਹੈ ਜਿਨੇ ਅੰਮਰਸਰ ਨੂੰ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਬਣਾ ਕੇ ਰੱਖਿਆ ਸ਼ਤਾਬ ਦੀਆਂ ਸ਼ਤਾਬ ਦੀਆਂ ਕਿਉਂ ਕਿਉਂਕਿ ਇਹ ਸਿਲਕਨ ਰੂਟ ਤੋਂ ਜਾਂਦੇ ਸੀ ਔਰ ਅਖੀਰ ਤੱਕ ਉਜ਼ਬੇਕਿਸਤਾਨ ਕਜ਼ਾਕਿਸਤਾਨ ਰਸ਼ੀਆ ਯੂਰਪ ਸਾਰੀਆਂ ਥਾਵਾਂ ਤੇ ਵਪਾਰ ਚੱਲੂ ਸੀ ਹੁਸ਼ਿਆਰਪੁਰੀ ਦੇ ਚਿੱਤੇ ਕੁਰਤੇ ਪਜਾਮੇ ਪਾ ਕੇ ਬਲਕ ਬੁਖਾਰੇ ਉੱਥੇ ਘਰ ਵਾਲੀਆਂ ਵੀ ਹੁੰਦੀਆਂ ਉਹਨਾਂ ਦੀ ਠੀਕ ਹੈ ਕਿ ਨਹੀਂ ਉਹ ਜਿਹੜਾ ਸ਼ਬਦ ਜਿਹੜਾ ਸੁਖ ਛੱਜੂ ਦੇ ਚ ਬਾਰੇ ਨਾ ਬਲਕ ਨਾ ਬੁਖਾਰੇ ਉੱਥੋਂ ਹੀ ਪਿਆ ਸਮਝਿਆ ਨਹੀਂ ਇੱਥੋਂ ਜਾਂਦੇ ਖੜਾਕ ਦੇਣੇ ਸਲਾਮੀਆਂ ਕਾਲਜ ਖਾਕੀ ਖੇਡ ਕੇ ਸ਼ਾਮ ਨੂੰ ਵਾਪਸ ਸਮਝੇ ਸਮਝਾਉਤਾ ਐਕਸਪ੍ਰੈਸ ਚੱਲਦੀ ਸੀ ਸ਼ੁਕਰੀ ਜਾਂਦੀ ਹੁੰਦੀ ਦਿਲਾਂ ਨੂੰ ਜੋੜਦੀ ਜਾਂਦੀ ਜੋੜਨ ਵਾਲੇ ਨੂੰ ਮਾਣ ਤੋੜਨ ਵਾਲੇ ਨੂੰ ਮਾਣ ਕੋਈ ਸਿਕਿਉਰਿਟੀ ਦਾ ਮਾਮਲਾ ਹੈ ਭਾਈ شناخت ਹੋਈ ਹੋਈ ਹੈ ਪਾਸਪੋਰਟ ਵਾਲਿਆਂ ਦੀ ਐਸਐਸਪੀ شناخت ਕਰਦਾ ਹੈ ਕਿ ਨਹੀਂ ਸਵਾਲ ਇਹ ਹੈ ਕਿ ਬਾਬੇ ਦਾ ਸਨੇਹਾ ਜੋੜਨ ਦਾ ਸਨੇਹਾ ਤੇ ਅਮਨ ਅਮਾਨ ਦਾ ਸਨੇਹਾ ਪਿਆਰ ਮੁਹੱਬਤ ਦਾ ਸਨੇਹਾ ਆਪਸੀ ਭਾਈਚਾਰੇ ਦਾ ਸਨੇਹਾ ਪੀਸ ਬਿਗੇਟਸ ਪ੍ਰੋਸਪੈਰਿਟੀ ਜਿੱਥੇ ਅਮਨਮਾਨ ਹੋਊ ਉੱਥੇ ਬਿਜ਼ਨਸ ਹੋਊ ਵਪਾਰ ਹੋਊ ਉੱਥੇ ਛੋਟਾ ਵਪਾਰੀ ਪਨਪੂ ਉੱਥੇ ਇਕਨੋਮਿਕ ਫਾਇਦੇ ਦੇ ਨਾਲ ਆਪਸੀ ਸਾਂਝ ਪਨਪੂ ਇਹ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਇਸ ਲੰਗ ਇਹ ਪ੍ਰਮਾਣ ਹੈ ਕਿ ਜ਼ਬਾਨਾ ਇੱਕ ਨੇ ਖਾਣ ਪਾਣ ਇੱਕ ਹੈ ਜ਼ਬਾਨਾ ਇੱਕ ਨੇ ਖਾਣ ਪਾਣ ਇੱਕ ਹੈ ਸਾਡੀਆਂ ਤਾਂ ਗਾਲਾਂ ਵੀ ਇੱਕ ਨੇ ਕਾਉ ਟੱਪੇ ਇੱਕ ਨੇ ਮਤਲਬ ਬਰਾਬਰ ਜੇ ਠੀਕ ਹੈ ਕਿ ਨਹੀਂ ਭਾਵਾਂ ਵੱਜਵੇ ਹੁਣ ਭਾਵਾਂ ਚੀਮੇ ਹੁਣ ਜਾਤਾਂ ਕੋ ਉਤਰ ਇੱਕ ਨੇ ਹੈ ਕਿ ਨਹੀਂ ਕਲਚਰ ਇੱਕ ਹੈ ਤੇ ਤੁਸੀਂ ਦੇਖੋ ਹਸਪਿਟੈਲਿਟੀ ਜਾ ਕੇ ਹੱਥਾਂ ਤੇ ਚੁੱਕਦੇ ਪਲਕਾਂ ਤੇ ਵਿਝਾਉਂਦੇ ਤੇ ਮਿੱਤਰ ਪਿਆਰੇ ਜਿਹੜਾ ਟ੍ਰੇਡ ਦਾ ਪੋਟੈਂਸ਼ੀਅਲ ਹੈ ਨਾ 37 ਬਿਲੀਅਨ ਯੂ ਐਸ ਡਾਲਰ ਹੈ 37 ਬਿਲੀਅਨ ਇੱਕ ਬਿਲੀਅਨ ਚ 100 ਕਰੋੜ ਆਉਂਦਾ ਹੈ 37 ਬਿਲੀਅਨ ਯੂ ਐਸ ਡਾਲਰ ਹੈ ਅਸੀਂ ਸਿਰਫ 2 ਬਿਲੀਅਨ ਯੂ ਐਸ ਡਾਲਰ ਤੱਕ ਪਹੁੰਚਿਆ ਸਿਰਫ 2 ਪਹਾਰਾ ਯਾਰ ਰঞ্জੀਤ ਹੁੰਦਾ ਜਦੋਂ ਰਾਜ ਹੁੰਦਾ ਨਾ ਤੇ ਅੱਜ 18 ਤੋਂ 20 ਕਰੋੜ ਬਦੀ ਹੁੰਦੀ ਨੌਂ ਜ਼ਿਲ੍ਹੇ ਨਾਰਥ ਵੈਸਟ ਪ੍ਰੰਟੀਅਰ ਪ੍ਰੋਫੈਂਸ ਦੋਹੇ ਪੰਜਾਬ ਕਰਾਚੀ ਸਭ ਕੁਝ ਵਿੱਚ ਸਮਝਿਆ ਕਿ ਨਹੀਂ ਔਰ ਉਸ ਰਾਜ ਦੇ ਵਿੱਚ ਇੱਕ ਫਾਹਾ ਨਹੀਂ ਲੱਗਿਆ ਇਸ ਨੂੰ ਇੱਕ ਫਾਂਸੀ ਨਹੀਂ ਇਹ ਦੇਖੋ ਇਦੋਂ ਵੱਡਾ ਅਮਨਮਾਨ ਦਾ ਕੀ ਪੈਗਾਮ ਹੈ ਹਰ ਧਰਮ ਦਾ ਸਮਾਂ ਹਰ ਧਰਮ ਦਾ ਸਨਮ ਕਾਸ਼ੀ ਵਿਸ਼ਵਨਾਥ ਜਾ ਕੇ ਵੀ ਮਹਾਰਾਜ ਜੀ ਸਿਓ 2.5 ਮਹੀਨੇ ਦੀ ਸੇਵਾ ਕਰਕੇ ਸੋਨਾ ਚੜਾ ਕੇ ਆਏ ਉਹ ਵਕਤ ਯਾਦ ਆਉਂਦੇ ਆ ਤੇ ਦੂਸਰੀ ਅਹਿਮ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਉਹ ਇਦੋਂ ਵੀ ਵੱਡੀ ਤੁਸੀਂ ਕਿਤੇ ਇਹ ਨਾ ਸੋਚੋ ਕਿ ਇਹ ਜਿਹੜਾ ਬਾਰਡਰ ਹੈ ਇੱਥੇ ਮੈਂ ਦੋ ਮੁਲਕਾਂ ਦੀ ਗੱਲ ਹੀ ਕਰਨ ਆਇਆ ਨਹੀਂ ਮੈਂ ਇਸ ਜਹਾਨ ਦੇ ਪੀਸ ਦੀ ਗੱਲ ਕਰਨ ਆਇਆ ਇਸ ਜਹਾਨ ਦੇ ਪੀਸ ਆਫ ਦਾ ਵਰਲਡ ਅੱਜ ਤੁਸੀਂ ਦੇਖੋ ਯੂਕਰੇਨ ਦੀ ਜੰਗ ਚੱਲ ਰਹੀ ਹੈ ਰਸ਼ੀਆ ਨਾਲ ਔਰ ਕਈ ਵਾਰ ਛੋਟੀ ਜੀ ਚਿੰਗਾਰੀ ਜੰਗਲ ਜਲਾ ਕੇ ਰੱਖ ਜੰਗਲ ਜਲਾ ਕੇ ਰੱਖ ਚਿੰਗਾਰੀਆਂ ਵੱਧੀਆਂ ਵੱਧੀਆਂ ਮਸ਼ਾਲਾਂ ਬਣ ਜਾਂਦੀਆਂ ਅਗਵਾਦੀ ਫਿਰ ਲਫਟਾਂ ਚ ਲੈ ਲੈਂਦੇ ਫਿਰ ਈਰਾਨ ਔਰ ਸਾਡੇ ਨੇਬਰ ਦੇ ਨਾਲ ਥੋੜੀ ਬੋਟੀ ਜੰਗ ਫਿਰ ਫਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ ਮਜ਼ਲੂਮ ਔਰਤਾਂ ਉਹਨਾਂ ਦੀ ਜਦੋਂ ਮੌਤ ਦੇਖਦਾ ਛੋਟੇ ਛੋਟੇ ਬੱਚੇ ਮੈਂ ਸੋਚਦਾ ਕਿ ਕੱਲ ਦਾ ਜੰਮਿਆ ਜਵਾਕ ਇਹਦਾ ਕੀ ਕਸੂਰ ਹੈ ਭਾਈ ਕਿ ਜੰਗ ਕੋਈ ਹੱਲ ਹੈ ਇਹ ਹਲ ਕੱਢ ਲਈ ਅਸੀਂ ਦੱਸੂ ਹਲ ਟੇਬਲ ਤੇ ਹੀ ਨਿਕਲਣਗੇ ਹਲ ਪਿਆਰ ਮੁਹੱਬਤ ਨਾਲ ਇੱਕ ਕਦਮ ਅੱਗੇ ਵਧ ਕੇ ਇੱਕ ਕਦਮ ਪਿੱਛੇ ਹੋ ਕੇ ਨਿਕਲਣਗੇ ਇਸ ਕਰਕੇ ਮੈਂ ਚਾਹਨਾ ਮੇਰੀ ਇੱਕ ਖੁਆਇਸ਼ ਹੈ ਮੇਰੀ ਇਹ ਤਮੰਨਾ ਹੈ ਕਿ UN O United Nations Organization ਉਹ ਤਕੜੀ ਹੋਵੇ ਉਹ ਸਾਰਿਆਂ ਤੋਂ ਵੱਡੀ ਸਰਕਾਰ ਅਸੀਂ ਕਹਿੰਦੇ ਸਰਕਾਰ ਸਟੇਟਾਂ ਦੀ ਉੱਤੇ ਲੋਕ ਸਭਾ ਦੇ ਵਿੱਚ ਐਮਪੀਆ ਦੀ ਉਹ ਦੁਨੀਆ ਦੀ ਸਭ ਤੋਂ ਵੱਡੀ ਸਰਕਾਰ ਯੂਨ ਹੈ ਯੂਨ ਯੂਨਾਈਟਿਡ ਨੇਸ਼ਨਸ ਉਹ ਨੂੰ ਐਮ ਪਾਵਰ ਕਰਕੇ ਅੱਜ ਜ਼ਰੂਰਤ ਹੈ ਇੰਟਰਵਿਨ ਕਰਨ ਦੀ ਫਾਰ ਵਰਲਡ ਪੀਸ ਇਹੀ ਬਾਬੇ ਨਾਨਕ ਦਾ ਸੀ ਜਗਤਗੁਰੂ ਬਾਬਾ ਨਾਨਕ ਅਮਨ ਮਾਨ ਕਿਉਂਕਿ ਅਮਨ ਮਾਨ ਜਿੱਥੇ ਹੋਏਗਾ ਜਿੱਥੇ ਜ਼ਿੰਦਗੀ ਦਾ ਮੁੱਲ ਹੋਏਗਾ ਜਦੋਂ ਮੈਂ ਪੇਲਸਟਾਈਨ ਨੂੰ ਦੇਖਦਾ ਹਾਂ ਜਦੋਂ ਮੈਂ ਆ ਬੰਬ ਦੇਖਦਾ ਹਾਂ ਅੱਜ ਕੱਲ ਤੇ ਜੰਗਾ ਬਾਰਡਰਾਂ ਦੀਆਂ ਥੋੜਾ ਨ ਰਹਿ ਗਈਆਂ ਇੱਥੇ ਬੈਠੇ ਆ ਬਟਨ ਦੱਬਿਆ ਕਿੱਥੇ ਕੀ ਕਿਧਰੋਂ ਗਈ ਕਿਧਰ ਨ ਕੀ ਹੋ ਗਿਆ ਹੰਗੇ ਨੀ ਇਸ ਕਰਕੇ ਇਹ ਸਾਰੀਆਂ ਮੰਗਾ ਮੈਂ ਬਾਰਮ-ਬਾਰ ਰੱਖੂੰ ਹਰ ਥਾਂ ਰੱਖੂੰ ਭਾਈ ਸਾਡੇ ਨਾਲ ਜਿਹੜੇ ਵਿਤਕਰੇ ਨੇ ਨਾ ਉਹਦੇ ਕਰਕੇ ਅਸੀਂ ਸਾਡੀ ਕਿਸਮਤ ਤੇ ਤਾਲੇ ਲਾ ਕੇ ਇਹ ਤਾਲੇ ਖੋਲੋ ਅਨਲੌਕ ਦਿਸ ਪੋਟੈਂਸ਼ੀਅਲ ਜੇ ਕਰਾਚੀ ਬੰਬੇ ਖੁੱਲਾ ਤੇ ਅਟੈਕ ਤੇ ਉਧਰੋਂ ਵੀ ਹੋਏ ਨੇ ਨਾ ਹੂੰ ਹੂੰ ਬੰਬਈ ਤੇ ਭਾਈ ਫਿਰ ਲਾਹੌਰ ਅੰਮ੍ਰਿਤਸਰ ਤੇ ਅੰਮ੍ਰਿਤਸਰ 22 ਕਿਲੋਮੀਟਰ ਸਮਾਨ ਕਿਉਂ ਨਾ ਜਾਵੇ 22 1000 ਕਿਲੋਮੀਟਰ 2200 ਕਿਲੋਮੀਟਰ ਮੰਦਰਾਪੋਰਟ ਤੇ ਕਿਉਂ ਟਕੇ ਮੰਦਰਾਪੋਰਟ ਤੇ ਕੀ ਖਾਸ ਗੱਲ ਆ ਬਈ ਹੈ ਇਹ ਲਾਹੌਰ ਕਿਉਂ ਨਾ ਜਾਵੇ ਸਿੱਧਾ ਸਮਾਨ ਜਿਵੇਂ ਜਾਂਦਾ ਹੁੰਦਾ ਚਲੋ ਜੇ ਸਿਕਿਉਰਿਟੀ ਦੀ ਗੱਲ ਹੈ ਕਾਰਗੋ ਕਰ ਦਿਓ ਅੱਗੇ ਫਲਾਈਟਾਂ ਸ਼ੁਰੂ ਕਰਾਈਆਂ ਕੌਮੀ ਕੌਮਾਂਤਰੀ 에ਅਰਪੋਰਟ ਕੌਮਾਂਤਰੀ 에ਅਰਪੋਰਟ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ ਕੀਦੇ ਫਾਇਦੇ ਲਈ ਸੀ ਕੌਮਾਂਤਰੀ ਹਵਾਈ ਅੱਡੇ ਤੋਂ ਕੌਮਾਂਤਰੀ ਫਲਾਈਟਾਂ ਤੇ ਹਨੀ ਬਿਲਕੁਲ ਹਾਂ ਕੌਮਾਂਤਰੀ ਹਵਾਈ ਅੱਡੇ ਨੂੰ ਬੜਾ ਅਕਵਾਇਰ ਕੀਤਾ ਤੇ ਕੌਣ ਲੈ ਗਏ ਉਹ ਪੈਸੇ ਪੁਹੇ ਹੈ ਲੋਕਾਂ ਨੂੰ ਸਮਝ ਨਹੀਂ ਆਉਂਦੀ ਮੈਂ ਗੱਲ ਵੱਡੀ ਕਰਦਾ ਤਾਂ ਹੀ ਮੈਂ ਕਹਿੰਦਾ ਸਮੁੰਦਰਾਂ ਦੀ ਗੱਲ ਕਰੀਏ ਹੈ ਗੱਲ ਵੱਡੀ ਕਰੀਏ ਛੋਟੀਆਂ ਗੱਲਾਂ ਕਰਕੇ ਕੀ ਲਵਾਂਗੇ ਸਿੱਤੂ ਸਾਹਿਬ ਇਸ ਪਾਸੇ ਜਦੋਂ ਇਸ ਨਾਲ ਨਜੀਤ ਹੋ ਹ ਤੁਸੀਂ ਜੁੜੇ ਰਹੇ ਹੋ ਇਸ ਨੂੰ ਖਲਵਾਉਣ ਦੇ ਵਿੱਚ ਸਾਰਾ ਜਿਹੜਾ ਚਲੋ ਤੁਸੀਂ ਵੱਡੀ ਗੱਲ ਕਰਦੇ ਸੇਹਰਾ ਤੇ ਤੁਹਾਨੂੰ ਹੀ ਮਿਲਦਾ ਇੱਕ ਮਿੰਟ ਇਹਦੇ ਵਿੱਚ ਚਲੋ ਮੈਂ ਇੱਕ ਛੋਟੀ ਜਿਹੀ ਮੇਰਾ ਸਵਾਲ ਪਰ ਨਾ ਇਸ ਦੇ ਵਿੱਚ ਪਿਛੇ ਕੋਵਿਡ ਵੀ ਆ ਗਿਆ ਸੰਗਤ ਜਿਹੜੀ ਘਟ ਗਈ ਸੀ ਕਿ ਇੱਕ ਨਾ ਜਿਹੜੀ 20 ਡਾਲਰ ਦੀ ਫੀਸ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਹੀ ਰਹਿੰਦੀ ਆ ਤੁਸੀਂ ਇਸ ਬਾਰੇ ਕੀ ਕਹਿੰਦੇ ਮੈਂ ਇਹ ਕਹਿਣਾ ਚਾਹੁੰਨਾ ਕਿ ਅਸਲੀ ਪੁੰਨ ਉਦੋਂ ਮਿਲਣਾ ਹੈ ਜਦੋਂ ਸਖਾਂ 'ਚ ਬੈਠੇ ਉਹ ਲੋਕ ਹੈ ਜਿਹੜੇ ਬਾਬੇ ਨੂੰ ਧਿਆਉਂਦੇ ਆ ਕਿਸੇ ਦੀ ਅੱਖ 'ਚ ਮੋਤੀ ਆ ਉਤਰਿਆ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਜਦੋਂ ਸਰਕਾਰਾਂ ਉਹਨਾਂ ਨੂੰ ਲਿਆ ਕੇ ਇੱਥੇ ਮੱਥਾ ਟਿਕਾ ਦੇਣ ਡਾਲਰ ਫੀਸ ਫੀਓ ਫ੍ਰੀ ਹੋ ਜਾਏਗੀ ਮਤਲਬ ਫੀਸ ਤੇ ਪਾਈ ਫੀਸ ਜਿਹੜੇ 50 60 ਹਜ਼ਾਰ ਕਰੋੜ ਖਾਈ ਤੁਰੀ ਜਾਂਦੇ ਆ ਉਹ ਚੋਂ 5 ਕਰੋੜ ਰੁਪਇਆ ਲਾ ਕੇ ਗਰੀਬ ਗੁਰਬੇ ਨੂੰ ਦਰਸ਼ਨ ਕਰਾ ਦੇਣ ਜਿਹੜੀ ਸੱਚੀ ਗੱਲ ਹੈ ਤੇ ਅੱਛੀ ਗੱਲ ਹੈ ਸਰਕਾਰ ਦੇ ਐਸਡੀਪੀਸੀ ਸਿੱਧੂ ਸਾਹਿਬ ਮੈਂ ਕੀ ਕਹਾਂ ਨਾ ਕੋਈ ਪਹਿਲ ਕਰੇ ਕੋਈ ਕਰੇ ਠੀਕ ਹੈ ਇਤੋਂ ਵੱਡਾ ਕਿਹੜਾ ਕਾਜ ਹੈ ਸੋ ਤੁਸੀਂ ਅਰਦਾਸ ਕਰੋਗੇ ਕਿ ਕਰਤਾਰਪੁਰ ਸਾਹਿਬ ਜਿਹੜੇ ਰੁੱਠੇ ਨੇ ਮਿਲਣ ਆਪਾਂ ਜ ਪਾਕਿਸਤਾਨ ਹਿੰਦੁਸਤਾਨ ਉਹਨੇ ਭਰਾ ਲਏ ਮੈਂ ਕਹਾ ਮੇਰੀ ਇੱਕ ਗੱਲ ਨੂੰ ਸੁਣੋ ਬੇਸ਼ੱਕ ਕੋਸ਼ਿਸ਼ ਮੇਰੀ ਕੋਸ਼ਿਸ਼ ਵੀ ਹੈ ਮੇਰਾ ਪ੍ਰਿਆਸ ਵੀ ਹੈ ਸਮਰiddhi ਦਾ ਸਮਰੱਥੀ ਸਮਰੱਥੀ ਕਿੱਦਾਂ ਆਊਗੀ ਜਦੋਂ ਤੁਸੀਂ ਪਿਛੜੇ ਲੋਕ ਮੈਨੂੰ ਪਹਿਲਾਂ ਪੁੱਛਿਆ ਗਿਆ ਸੀ ਕਿ ਭਾਈ ਜੇ ਅਸੀਂ ਗਰੀਬ ਗੁਰਬੇ ਪਿਛੜੇ ਲੋਕਾਂ ਦਾ ਭਲਾ ਕਰਨਾ ਤੇ ਕਿਵੇਂ ਕਰ ਸਕਦੇ ਆ ਮਹਾਂਜੀ ਬਾਰਡਰ ਕੋਲ ਜਾਂ ਫਿਰ ਮਾਰਕੀਟ ਦੱਸ ਦਿਓ ਪੰਜਾਂ ਸਾਲਾਂ ਚ ਮੈਂ ਆਖਰੀ ਗੱਲ ਕਰਦਾ ਪੰਜਾਂ ਸਾਲਾਂ ਦੇ ਵਿੱਚ 25 ਸਾਲਾਂ ਦੇ ਵਿੱਚ ਤੁਸੀਂ ਬਦਲਾ ਦੇਖੋ 1992 ਚ ਡੀਜ਼ਲ ਦੀ ਕੀਮਤ 5 ਰੁਪਏ ਅੱਜ ਕਿੰਨੀ ਹੈ 100 ਰੁਪਏ অলਮੋਸਟ ਕਿੰਨੀ ਹੈ ਜੀ 100 ਰੁਪਏ ਦੇ ਹੋ ਗਏ 100 ਰੁਪਏ ਮਤਲਬ ਕਿੰਨਾ ਵੱਧ ਗਿਆ ਚੰਗਾ 20% ਨਹੀਂ ਨਹੀਂ 20 20 ਗੁਣਾ ਵੱਧ ਗਿਆ 20 ਗੁਣਾ ਤੇ ਭਾਈ ਜੱਟ ਦੀ ਐਮਐਸਪੀ ਕਿੰਨੀ ਵਧੀ ਹੈ ਉਦੋਂ 300 ਸੀ ਤੇ ਹੁਣ 1700 ਹੈ 5 ਗੁਣਾ ਇਹਦਾ ਮਤਲਬ ਉਹਦੀ ਕਾਸਟ ਆਫ ਪ੍ਰੋਡਕਸ਼ਨ 20 ਗੁਣਾ ਵੱਧ ਗਈ ਤੇ ਉਹਦੀ ਇਨਕਮ 15 ਗੁਣਾ ਘਟ ਗਈ ਉਸਿੱਤਨ ਖਾਂ ਹਾਂ ਇੱਕ ਇੱਕ ਹਜ਼ਾਰ ਗੁਣਾ ਪ੍ਰਾਈਵੇਟ ਸੈਕਟਰ ਚ ਵਧਾ ਦਿੱਤੀ ਤੇ ਉਹਦੀ ਜਿਹੜੀ ਐਮਐਸਪੀ ਐ 40 ਰੁਪਏ ਵਧਾਉਣੇ ਹੋ ਤੇ ਪੈਸਟੀਸਾਈਡ ਤੇ ਮੈਨਿਓਰ ਦੇ ਉੱਤੇ 40% ਵਧਾ ਕੇ 40 ਦੇ ਕੇ 400 ਲੈ ਲੈਣੇ ਹੋ ਫਿਰ ਜਦੋਂ ਲਾਸਟ ਵਾਲਾ ਇਲੈਕਸ਼ਨ ਆਉਂਦਾ ਫਿਰ ਕਹਿੰਦੇ 150 ਵਧਾਤੀ ਉਹ ਭਾਈ ਦੱਸੋ ਜਾਂ ਤਾਂ ਮਾਰਕੀਟ ਦੇ ਦਿਓ ਜਾਂ ਕਿਸਾਨ ਦੀ ਇਨਕਮ ਡਬਲ ਕਰ ਦਿਓ ਤੇ ਜਾਂ ਫਿਰ ਆ ਮਾਰਕੀਟ ਦੇ ਦਿਓ ਮੈਂ ਕਹਿੰਦਾ ਦੋ ਮੁਲਕਾਂ ਦੀ ਗੱਲ ਛੱਡੋ ਯਾਰ ਸਿਲਕਨ ਰੂਟ ਦੇ ਉੱਤੇ ਪਾਓ ਦੋ ਮੁਲਕਾਂ ਦੀ ਗੱਲ ਛੱਡੋ 50 100 ਨੇਸ਼ਨ ਬੈਨੀਫਿਟ ਕਰਨਗੇ ਸਿਲਕ ਰੂਟ ਤੇ ਖੜਾ ਹੋ ਜੂ ਮੁਲਕ ਆ ਕਿਦਾਂ ਖੜੇ ਹੋਏ ਨੇ ਬਾਕੀ ਵਿਕਸਿਤ ਦੇਸ਼ ਐਦਾਂ ਹੀ ਖੜੇ ਹੋਏ ਨੇ ਨਾ ਮਿੱਤਰਾਂ ਐਦਾਂ ਹੀ ਖੜਾ ਹੋਏ ਨੇ ਜਦੋਂ ਵਰਲਡ ਵਾਰ 2 ਲੱਗੀ ਔਰ ਅੱਜ ਮੈਂ ਇਸ ਖਤਰੇ ਦੀ ਗੱਲ ਕਰ ਰਿਹਾ ਖਤਰੇ ਨੂੰ ਆਉਣ ਤੋਂ ਪਹਿਲਾਂ ਟਾਲਿਆ ਜਾ ਸਕਦਾ ਮਿੱਤਰ ਪਿਆਰੇ ਇਹ ਜਿਹੜੀ ਤੀਸਰੀ ਜੰਗ ਸਾਡੇ ਵੱਲ ਦੇਖਦੀ ਹੈ ਨਾ ਅੱਜ 6-7 ਮੁਲਕ ਐਸੇ ਨੇ ਇਹ ਅੱਗੇ ਕਦੋਂ ਕਿੱਧਰ ਨੂੰ ਆਉਣੀ ਹੈ ਕੁਝ ਨਹੀਂ ਪਤਾ ਸੁਰਸਬ ਪਾਕਿਸਤਾਨ ਜਾਗਰੂਕ ਹੋ ਕੇ ਅਸੀਂ ਇਹਨੂੰ ਰੋਕੀਏ ਯੂਨ ਦੇ ਸਪੋਰਟ ਮੰਗੀ ਔਰ ਯੂਨ ਦੇ ਵਿੱਚ ਮੈਜੋਰਟੀ ਸਪੋਰਟ ਮੰਗੀ ਕਿਸੇ ਇੱਕ ਦੇਸ਼ ਦੀ ਵੀਟੋ ਨਾਲ ਨਹੀਂ ਮੈਜੋਰਟੀ ਸਪੋਰਟ ਹੋਵੇ ਸਭ ਪਾਕਿਸਤਾਨ ਦੇ ਵਿੱਚ ਚੌਥੀ ਕਮੇਟੀ ਦੀ ਜਗ੍ਹਾ ਮਿਲੀ ਸੁਰਸਬ ਹਾਂਜੀ ਮਰਦੁਦ ਕਰਦੇ ਹਾਂ ਰਾਤ ਨੇ ਬਹੁਤੇ ਠੀਕ ਹਾਲਾਤ ਨੇ ਜਦਾਂ ਹਾਲਾਤ ਸੁਧਾਰਨ ਵਾਸਤੇ ਸਰਕਾਰਾਂ ਮੈਂ ਵੱਡੀ ਸਰਕਾਰ ਵਰਲਡ ਸਰਕਾਰ ਦੀ ਗੱਲ ਕਰ ਰਿਹਾ ਰਾਤ ਸਦਾਰੇ ਪਈਆ ਚੂਚੂ ਨਾ ਕਰੇ ਤੇ ਗਰੀਸ ਲਾਉਂਦਾ ਕੋਈ ਪਿੱਤਰਾ ਤੇ ਕਰੀਏ ਨਾ ਬੱਚਾ ਰੋਵੇ ਨਾ ਮਾਂ ਦੋ ਤੂੰ ਪਿਉਂਦੀ ਏ ਅਸੀਂ ਵੱਡੀ ਸਰਕਾਰ ਨੂੰ ਗੁਹਾਰ ਲਾਈ ਯੂਨ ਸਮਝਦੇ ਹੋ ਇਧਰ ਜਿੰਨਾ ਪ੍ਰਯਾਸ ਹੋ ਸਕਦਾ ਹੈ ਗੱਲ ਵਿਚਾਰਾਂ ਦੀ ਹੈ ਯਾਰ ਕੋਈ ਕਹੇ ਜਿਹਨੂੰ ਮਾੜਾ ਭਲਾ ਕਹੀ ਜਵੇ ਜੇ ਉਹ ਮਾਨਵਤਾ ਦਾ ਭਲਾ ਨਹੀਂ ਕਰ ਸਕਦਾ ਸਭ ਤੋਂ ਵੱਡਾ ਧਰਮ ਮਾਨਵਤਾ ਹੈ ਮਾਨਵਤਾ ਲਾ ਫਿਰ ਆਖਰੀ ਸ਼ੇਰ ਸੁਣਾ ਕੇ ਮੈਂ ਅੱਗੇ ਵਧਾਂ ਫਿਰ ਸ਼ਾਮ ਨੂੰ गल सुननी है दोबारा सुन हाँ, हाँ। लेना वो गुल ही नहीं गुल खुशबू नहीं वो दिल ही नहीं जिसमें उल्फत नहीं उल्फत का मतलब मोहब्बत वो दिल ही नहीं जिसमें उल्फत नहीं लाख जौहर हो आदमी में ਇਕ ਇਨਸਾਨੀਅਤ ਨਹੀਂ ਤਾਂ ਕੁਝ ਵੀ ਨਹੀਂ انسان ਦੇ ਨਾਲ انسان ਦਾ ਨਾਤਾ ਰੱਖੀ ਇੱਕ ਦੂਸਰੇ ਦੀ ਖੈਰ ਮੰਗੀਏ ਤੇ ਮੈਂ ਜਦੋਂ ਉਧਰ ਜਾਵਾਂਗਾ ਨਾ ਤੇ ਖੈਰ ਮੰਗਾਗਾ ਦੇਖੋ ਸ਼ੁਕਰਾਨਾ ਹਰ ਪਲ ਹਰ ਵਕਤ ਕਰਨਾ ਚਾਹੀਦਾ ਹੈ ਗੁਰੂ ਦੀ ਮਿਹਰ ਦਾ ਪੀਪਲ ਟੂ ਪੀਪਲ ਕੰਟੈਕਟ ਦਾ ਸਮਰiddhi ਦਾ ਔਰ ਅਸੰਖਿਆ ਸੰਭਾਵਨਾਵਾਂ ਜਿਹੜੀਆਂ ਇਹ ਲਾਂਘਾ ਲੈ ਕੇ ਆਇਆ ਮੈਂ ਅਜੇ ਵੀ ਇਸ ਲਾਂਘੇ ਦੀ ਜਿਹੜੀ ਪੋਟੈਂਸ਼ੀਅਲ ਹੈ ਨਾ ਉਹਨੂੰ ਅਨਲੌਕਡ ਦੇਣਾ ਇਹਨੂੰ ਜਿੰਨਾ ਅਸੀਂ ਅਨਲੌਕ ਕਰ ਲਾਂਗੇ ਇਹ ਉਹਨਾਂ ਮਾਨਵਤਾ ਦਾ ਪਲਕਾ